ਦੇਖ ਲੈ ਤੂੰ ਇਹ ਜੇ ਪੁੱਠਾ ਲਟਕਾਓ ਇਹਨੂੰ ਭੈਣ।
ਕੱਟ ਰੱਖੋ ਇਹਦੇ।
ਆ ਗਿਆ ਪ੍ਰੈਸ ਰਿਪੋਰਟਰ।
ਓਰੀਜਨਲ ਹੈ।
ਜਰਾ ਚੰਗੀ ਤਰ੍ਹਾਂ ਫੋਟੋ, ਪਿਸਤੌਲ ਵੀ ਅੱਗੇ ਰੱਖੋ ਇਹਦੇ, ਪਿਸਤੌਲ ਵੀ।
ਰੱਖਿਆ ਰੱਖਿਆ। ਕਿਹੜਾ ਪਿੰਡ ਹੈ?
ਨੰਬਰ
ਪਿੰਡ ਕਿਹੜਾ? ਵਾਲ ਤੇਰੇ ਬੜੇ, ਤੇਰੇ ਵਾਲ ਜਿਹੜਾ ਕੰਮ ਕਰ ਰਿਹਾ ਵਾਲ ਵਾਲੇ ਇਹ।
ਇਹ ਦਾੜੀ ਦੂੜੀ ਜਿਹੜੀ ਹਮੇਸ਼ਾ ਗੁਰਦਾਸਪੁਰ ਸਾਈਡ ਦੀਆਂ ਨੇ।
ਕਰ ਜਰਾ।
ਆ ਕਿਉਂ ਨਹੀਂ ਆਉਣਾ ਫੋਟੋ ਅੱਗੇ? ਹਾਂ, ਵਾਲੀਆਂ ਤੁਹਾਡੀਆਂ ਜਾਂਦੇ ਆ, ਮਾਰੇ ਕੁੜੀ ਦੇ ਸਿਰ 'ਚ।
ਆਣਾ।
ਕੁੜੀ ਨੂੰ ਮਾਰਿਆ ਯਾਰ ਇਹਨਾਂ।
ਮਾਰੇ, ਮੇਰੇ ਮਾਰੇ ਉਹਨਾਂ ਨੇ, ਨਿਆਣੇ ਤਕੜੇ ਮੇਰੇ ਮਾਰੇ ਆ।
ਕਿਹਨਾਂ ਨੇ ਮਾਰੇ?
ਠੀਕ ਹੈ। ਕਿਰਨ ਦੇਵੀ ਜੀ, ਕੀ ਹੋਇਆ ਸੀ ਤੁਹਾਡੇ ਨਾਲ?
ਇਹੀ ਪਿੱਛੇ ਸਕੂਟੀ ਆਏ ਸਾਡੇ ਅੱਗੇ ਨਾਲ ਮੋਟਰਸਾਈਕਲ ਤੇ ਮੂੰਹ ਬੰਨਿਆ ਇਹਨਾਂ ਨੇ।
ਹੂੰ।
ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ ਮੋਟਰਸਾਈਕਲ ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ। ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ। ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਖਾਨ ਫੜਿਆ ਤਾਂ ਕੁੜੀ ਨੂੰ ਤਾਂ ਸਕੂਟੀ ਖੜੀ ਕਰਕੇ ਇਹਦੀ ਲਾਤੀ ਫੜੀ ਘੰਟਾ, ਪਰ ਲਾਤੀ ਕੋਈ ਨਹੀਂ ਗਿਆ। ਇੱਥੋਂ ਲੱਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਕੁੜੀ ਕੁੜੀ ਦਾ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ।
ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ? ਹਾਂ।
ਖਰਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਹੀ ਮਾਰਿਆ ਕੁੜੀ ਦੇ।
ਤੇ ਕੀ ਕੀ ਖੋਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਨੇ ਫੜਿਆ, ਫੋਨ ਵੀ ਖਿੱਚਿਆ ਇਹਨੇ।
ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ ਮੋਟਰਸਾਈਕਲ ਪਰ ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ, ਨਾਲੇ ਫਿਰ ਦੀਦੀ ਸਾਡੀ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ।
ਹਾਂ।
ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ ਤੇ
ਤੇ ਕੀ ਕੀ ਹੁਣ ਮੰਗ ਕਰਦੇ ਹੋ ਪੁਲਿਸ ਤੋਂ? ਕਾਰਵਾਈ?
ਪੁਲਿਸ ਤੋਂ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ ਬਹੁਤ ਤਗੜੀ, ਕਿਉਂਕਿ ਬੜਲੇ ਵਾਲਿਆਂ ਨੇ ਸੌਂਸਪਰ ਤੱਕ ਸੈਰ ਕਰਨ ਆਉਣਾ ਤੇ ਸੋ- ਅਹ ਧੋਲੀ ਇਹਨਾਂ ਨੇ ਛੰਨੀਆਂ ਵਾਲਿਆਂ ਨੇ ਬੜਲੇ ਤੱਕ ਆਉਣਾ।
ਠੀਕ।